ਉੱਨੀ ਸੌ ਤਰਾਨਵੇਂ ਮਾਡਲ ਆ, ਫੋੜ ਫੁੱਲ ਮੋਡੀਫਾਈ ਹੋਇਆ, ਡੈਕ ਲੱਗਿਆ, ਟੂਕੇ ਦਾ ਰੰਗ ਕੀਤਾ, ਚਾਰੇ ਟਾਇਰ ਨਵੇਂ ਆ, ਇੰਜਣ ਗੇਅਰ ਦਾ ਪੂਰਾ ਕੰਮ ਸਾਰਾ ਹੋਇਆ ਵਾ, ਇੱਕ ਰੁਪਈਏ ਦਾ ਕੰਮ ਨਹੀਂ। ਉੱਨੀ ਸੌ ਤਰਾਨਵੇਂ ਮਾਡਲ ਆ, ਨੰਬਰ, ਰੇਟ ਸਭ ਕੁਝ ਲਿਖਿਆ ਵਾ। ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਟਾਇਰ ਸਰ ਚਾਰੇ ਨਵੇਂ ਆ, ਡੈਕ ਲੱਗਿਆ ਪੂਰਾ ਵਧੀਆ, ਫਾਈਬਰ ਦੀ ਛਤਰੀ ਵੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਤੇ ਫੁੱਲ ਮੋਡੀਫਾਈ ਹੋਇਆ ਵਾ ਟਰੈਕਟਰ, ਚਾਰੇ ਟਾਇਰ ਨਵੇਂ ਪਏ ਵੇ ਆ, ਜੇ ਛਤਰੀ ਲੱਗੀ, ਟੂਕੇ ਦਾ ਰੰਗ ਕੀਤਾ, ਟਰੈਕਟਰ ਕੋਕਾ ਪੀਸ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਫੋੜ ਛੱਤੀ ਸੌ ਤੇ ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਤੇ ਪੂਰਾ ਸੋਹਣਾ ਟਰੈਕਟਰ ਆ, ਪੂਰਾ ਫੁੱਲ ਮੋਡੀਫਾਈ ਹੋਇਆ। ਬਿਆਸ ਰਈਆ ਵੀਰ ਦਾ ਪਿੰਡ ਆ, ਬਿਆਸ ਕੋਲੇ ਪਿੰਡ ਰਹਿ ਜਾਂਦਾ ਤੇ ਫੁੱਲ ਟਰੈਕਟਰ ਵਧੀਆ, ਫਾਈਬਰ ਦੀ ਛਤਰੀ ਲੱਗੀ, ਇੰਜਣ ਗੇਅਰ ਦਾ ਓਕੇ, ਵੇਟ ਸ਼ੇਟ ਲੱਗਿਆ, ਪੂਰਾ ਵਧੀਆ ਟਰੈਕਟਰ ਆ, ਫੁੱਲ ਮੋਡੀਫਾਈ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਥੱਲੇ ਵੀ ਲਾਇਆ, ਤਾਂ ਵੀ ਲਾਇਆ, ਰੇਟ ਵੀ ਲਾਇਆ, ਮਾਡਲ ਵੀ ਲਾਇਆ, ਸਾਰਾ ਕੁਝ ਲਾਇਆ ਵਾ ਲਾਲ ਅੱਖਰਾਂ 'ਚ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ। ਪੂਰਾ ਵਧੀਆ ਟਰੈਕਟਰ ਆ, ਇੰਜਣ ਤੇ ਰੰਗ ਪੇਂਟ ਵਧੀਆ ਪਿਆ ਤੇ ਟੂਕੇ ਦਾ ਰੰਗ ਕੀਤਾ। ਦੋ ਲੱਖ ਤੋਂ ਲੈ ਕੇ ਅੱਠ ਅੱਠ ਲੱਖ ਤਾਈਂ ਇਹਨਾਂ ਕੋਲ ਟਰੈਕਟਰ ਤਿਆਰ ਕਰਾ ਸਕਦੇ ਆ। ਦੋ ਲੱਖ ਤੋਂ ਲੈ ਕੇ ਅੱਠ ਲੱਖ ਤਾਈਂ ਟਰੈਕਟਰ ਤਿਆਰ ਕਰਾ ਸਕਦੇ ਆ। ਕਿਸੇ ਵੀਰ ਭਾਈ ਨੇ ਟਰੈਕਟਰ ਤਿਆਰ ਕਰਾਉਣੇ ਆ ਜਾਂ ਊਂ ਤਿਆਰ ਹੋਏ ਵੀ ਲੈਣੇ ਆ, ਕਿਹੋ ਜਿਹਾ ਗੁੜ ਪਾਏਗਾ ਉਹ ਜਿਹਾ ਮਿੱਠਾ। ਕਿੰਨੇ ਟਰੈਕਟਰ ਤੇ ਕਿੰਨੇ ਮਰਜ਼ੀ ਪੈਸੇ ਲਾ ਲਾ ਦੇਣਾ, ਸਟੀਲ ਦਾ ਵਾਈਪਰ ਬਣਵਾ ਲਾ, ਕੁਛ ਲਵਾ ਲਾ ਤੇ ਅੱਠ ਲੱਖ ਤਾਈਂ ਟਰੈਕਟਰ ਤਿਆਰ ਕਰ ਦਿੰਦੇ ਆ ਇਹ। ਬਹੁਤ ਵਧੀਆ ਕੰਮ ਆ। ਬਿਆਸ ਕੋਲੇ ਇਹਨਾਂ ਦਾ ਪਿੰਡ ਆ ਵੀਰਾਂ ਦਾ, ਐਡਰੈਸ ਫੁੱਲ।